ਫਿਰ ਉਸੇ ਤਰੀਕੇ ਦੇ ਨਾਲ ਹੀ ਇਹ ਘਟਨਾਵਾਂ ਜਿਹੜੀਆਂ ਦੁਬਾਰਾ ਸ਼ੁਰੂ ਹੋ ਗਈਆਂ। ਇਹਨਾਂ ਪਿੱਛੇ ਬੜੀ ਲੰਬੀ ਚਾਲ ਆ। ਮੈਂ ਇੱਕ ਗੱਲ ਸਮਝੂੰਗਾ, ਇਹ ਸਾਰੀ ਸਰਕਾਰ ਦੀ ਚਾਲ ਆ। ਤੁਹਾਨੂੰ ਦੱਸਣਾ ਚਾਹੂੰ, ਜੇਕਰ ਸਰਕਾਰ ਦੀ ਨਹੀਂ ਆ ਤੇ ਸਰਕਾਰ ਇਹਨੂੰ ਸਾਹਮਣੇ ਲਿਆਵੇ। ਜਿਹੜੇ ਮੁਲਜ਼ਮ ਤਿੰਨ ਫੜੇ ਆ, ਉਹਨਾਂ ਪਿੱਛੇ ਸਾਜ਼ਿਸ਼ ਕੀ ਆ, ਸਰਕਾਰ ਨੰਗੀ ਕਰੇ। ਸਰਕਾਰ ਨੇ ਨਾ ਤਾਂ ਬੁਰਜ ਜਵਾਹਰ ਸਿੰਘ ਵਾਲਾ ਸਰੂਪ ਅੱਜ ਤੱਕ ਪ੍ਰਾਪਤ ਕੀਤਾ, ਨਾ ਗੁਰੂਸਰ ਜਲਾਲ ਵਾਲਾ ਕੀਤਾ, ਨਾ ਬਰਗਾੜੀ ਕਾਂਡ ਦੇ ਦੋਸ਼ੀ ਜਿਹੜੇ ਸੀ ਸਾਹਮਣੇ ਲਿਆਂਦੇ, ਨਾ ਬਹਿਬਲ ਕਾਂਡ ਦੇ ਦੋਸ਼ੀ ਸਾਹਮਣੇ ਲਿਆਂਦੇ। ਉਲਟਾ CBI ਨੂੰ ਜਾਂਚ ਦੇ ਕੇ ਗੋਗਲੂਆਂ ਤੋਂ ਮਿੱਟੀ ਝਾੜ ਦਿੱਤੀ, ਆਪਣੇ ਵੱਲੋਂ ਲਾਹ ਦਿੱਤਾ। ਜੇ ਉਸ ਵੇਲੇ ਵੀ ਜੇ ਕੁਝ Sikh ਫੜੇ ਤਾਂ ਉਹ ਵੀ Sikh ਜਿਹੜੇ ਪਹਿਲੇ ਦਿਨ ਤੋਂ ਸਾਡੇ ਨਾਲ ਗੁਰੂ ਸਾਹਿਬ ਦੇ ਸਰੂਪ ਲੱਭਣ ਵਾਸਤੇ ਜਿਹੜਾ ਅਸੀਂ ਉਦਮ ਤੇ ਉਪਰਾਲਾ ਕਰ ਰਹੇ ਸੀ, ਉਹਨਾਂ ਤੇ ਹੀ ਫੜ ਕੇ ਕੇਸ ਪਾਤਾ। ਉਸ ਪੰਥ ਨੇ ਏਕਤਾ ਦਿਖਾਈ ਸੰਗਤਾਂ ਨੇ, ਤਾਂ ਕਰਕੇ ਉਹਨਾਂ ਨੂੰ ਸਰਕਾਰ ਨੂੰ ਰਿਹਾ ਕਰਨਾ ਪਿਆ। ਮੈਂ ਬੇਨਤੀ ਕਰੂੰਗਾ, ਜੇਕਰ ਇਹ ਸਰਕਾਰ ਦਾ ਹੀ ਕੰਮ ਆ, ਜੇ ਸਰਕਾਰ ਦਾ ਕੰਮ ਨਹੀਂ ਆ ਤੇ ਸਰਕਾਰ ਸਾਜ਼ਿਸ਼ ਨੰਗੀ ਕਰੇ ਤਾਂ ਕਿ ਸਾਨੂੰ ਸੱਚ ਜਿਹੜਾ ਉਹ ਚਾਨਣ ਉਹ ਸਾਡੇ ਸਾਹਮਣੇ ਆ ਜਾਵੇ ਕਿ ਇਹਨਾਂ ਬੰਦਿਆਂ ਦੇ ਪਿੱਛੇ ਸਾਜ਼ਿਸ਼ ਆ ਸੀ। ਜਦੋਂ ਸਰਕਾਰ ਸਾਜ਼ਿਸ਼ ਨੰਗੀ ਨਹੀਂ ਕਰਦੀ ਤੇ ਉਹਦੇ 'ਚ ਸਰਕਾਰ ਦੀ ਸਿੱਧੀ ਮਿਲੀ ਭੁਗਤ ਹੁੰਦੀ ਹੈ। ਮੈਂ ਸਮੁੱਚੀਆਂ ਸੰਗਤਾਂ ਦੇ ਵੱਲੋਂ, ਸਮੁੱਚੇ ਪੰਥ ਵੱਲੋਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਜਾਂ ਤਾਂ ਜਿਹੜੀ ਰਾਮਦਵਾਲੀ 'ਚ ਘਟਨਾ ਵਾਪਰੀ ਆ, ਮੀਡੀਆ ਵਾਲੇ ਵੀਰ ਵੀ ਬੈਠੇ ਆ, ਸੁਣ ਰਹੇ ਆ ਸਾਰੀ ਗੱਲਬਾਤ, ਸਰਕਾਰ ਤੱਕ ਇਹ ਪਹੁੰਚ ਜਾਣੀ ਆ। ਸਰਕਾਰ ਜਾਂ ਤਾਂ ਇਹਨਾਂ ਦੋਸ਼ੀਆਂ ਦੇ ਪਿੱਛੇ ਜਿਹੜੀ ਸਾਜ਼ਿਸ਼ ਹੈ ਇਹਨਾਂ ਤਿੰਨਾਂ ਦੋਸ਼ੀਆਂ ਤੇ, ਕਿਉਂ ਕੋਈ Guru Granth Sahib ਦੀ Beadbi ਕਰੇਗਾ? ਜਿਵੇਂ ਮੈਂ ਨਾਂ ਪੜ੍ਹੇ ਆ ਕਿ ਕੋਈ ਮਸੀਹ ਭਾਈਚਾਰੇ ਨਾਲ ਸੰਬੰਧ ਰੱਖਦਾ, ਕੋਈ ਕਿਸ ਨਾਲ, ਕੋਈ ਵੀ ਧਰਮ ਦਾ ਬੰਦਾ, ਚਾਹੇ ਹਿੰਦੂ ਹੈ, ਮੁਸਲਮਾਨ ਹੈ, Sikh ਹੈ, ਈਸਾਈ ਹੈ, Guru Granth Sahib ਦੀ Beadbi ਨਹੀਂ ਕਰ ਸਕਦਾ। Guru Granth Sahib ਸਰਬ ਸਾਂਝਾ ਉਪਦੇਸ਼ ਦਿੰਦੇ, ਸਰਬ ਸਾਂਝੀ ਵਾਲਤਾ ਦਾ। Guru Granth Sahib ਦੀ ਕੋਈ ਮੁਸਲਮਾਨ Beadbi ਕਿਉਂ ਕਰੇਗਾ? ਉਹਨੂੰ ਨਹੀਂ ਪਤਾ ਬਾਬੇ ਫਰੀਦ ਦੀ ਬਾਣੀ ਹੈ Guru Granth Sahib ਵਿੱਚ। ਕੋਈ ਬ੍ਰਾਹਮਣ ਕਿਉਂ, ਹਿੰਦੂ ਕਿਉਂ Beadbi ਕਰੇਗਾ? ਉਹਨੂੰ ਨਹੀਂ ਪਤਾ ਭਗਤ ਜੈਦੇਵ, ਭਗਤ ਪਰਮਾਨੰਦ ਦੀ ਬਾਣੀ ਹੈ Guru Granth Sahib ਵਿੱਚ। ਕੋਈ ਧਰਮੀ ਬੰਦਾ Guru Granth Sahib ਦੀ Beadbi ਨਹੀਂ ਕਰ ਸਕਦਾ। ਇਹ ਬੇਦੀਨ ਬੰਦਿਆਂ ਦਾ ਕੰਮ ਆ, ਇਹ ਸਾਜ਼ਿਸ਼ਾਂ ਨੇ, ਇਹਦੇ ਪਿੱਛੇ ਜ਼ਰੂਰ ਏਜੰਸੀਆਂ ਕੰਮ ਰਹੀਆਂ। ਅਸੀਂ ਸਿੱਧੇ ਰੂਪ ਤੇ ਇਸ ਘਟਨਾ ਦੀ ਸਰਕਾਰ ਨੂੰ ਦੋਸ਼ੀ ਕਹਿੰਦੇ ਆ। ਜੇ ਸਰਕਾਰ ਦੋਸ਼ੀ ਨਹੀਂ ਆ ਤੇ ਸਰਕਾਰ ਜਿਹੜੀ ਅਸਲ ਸਾਜ਼ਿਸ਼ ਆ, ਜੇ ਸਰਕਾਰ ਕਹਿੰਦੇ ਅਸੀਂ ਨਹੀਂ ਆ ਤੇ ਅਸਲ ਦੋਸ਼ੀਆਂ ਨੂੰ ਸਾਡੇ ਸਾਹਮਣੇ ਲਿਆਂਦਾ ਜਾਵੇ ਤਾਂ ਸਾਡਾ ਜਿਹੜਾ ਹੈ ਹਿਰਦਾ ਸ਼ਾਂਤ ਹੋਵੇਗਾ। ਅਸਲ ਸਾਜ਼ਿਸ਼ ਜਿਹੜੀ ਉਹ ਪਿੱਛੇ ਨਿਕਲੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਘਟਨਾਵਾਂ ਨੇ ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਇਹਨਾਂ ਨੂੰ ਠੱਲ ਪੈ ਜਾਵੇ। ਜਿਵੇਂ ਪਿਛਲੇ ਸਮੇਂ ਦੇ ਅੰਦਰ ਘਟਨਾਵਾਂ ਵਾਪਰੀਆਂ, ਉਸ ਤੋਂ ਬਾਅਦ ਕੁਝ ਠੱਲ ਪਈ, ਹੁਣ ਜਿਹੜੀ ਸੱਚਾਈ ਆ ਉਹ ਸਰਕਾਰ ਸਾਹਮਣੇ ਲਿਆਵੇ। ਸ੍ਰੀ Guru Granth Sahib ਦੇ ਸਰੂਪ ਜਿਨ੍ਹਾਂ ਦੀ Beadbi ਕੀਤੀ ਗਈ, ਅਗਨ ਭੇਟ ਕੀਤੇ ਗਏ ਆ, ਉਹ ਸ੍ਰੀ ਗੋਇੰਦਵਾਲ ਸਾਹਿਬ ਲੈ ਕੇ ਜਾਣੇ ਆ ਸੰਗਤਾਂ ਨੇ। ਭਾਈ ਬਲਵੀਰ ਸਿੰਘ ਮੁੱਸਲ ਬੈਠੇ ਆ, ਹੋਰ ਦਮਦਮੀ ਟਕਸਾਲ ਅਜਨਾਲਾ ਦੇ ਸਿੰਘ ਬੈਠੇ ਆ। ਬੜੇ ਪਿਆਰ ਸਤਿਕਾਰ ਦੇ ਨਾਲ ਤੁਸੀਂ ਸਾਰਿਆਂ ਨੇ, SGPC ਦੇ ਮੈਂਬਰ ਸਾਹਿਬ ਬੈਠੇ ਆ, ਨਗਰ ਦੀਆਂ ਸੰਗਤਾਂ ਨੇ ਬੜੇ ਜਾਬਤੇ ਦੇ ਨਾਲ ਸਤਿਗੁਰਾਂ ਦੇ ਸਰੂਪਾਂ ਨੂੰ ਗੋਇੰਦਵਾਲ ਸਾਹਿਬ ਲੈ ਕੇ ਜਾਣਾ। ਇਸ ਦੇ ਨਾਲ ਹੀ ਜਿਹੜੀ ਘਟਨਾ ਸਾਹਮਣੇ ਆਈ ਕਿ ਸਰਕਾਰ ਨੇ FIR ਦਰਜ ਕੀਤੀ ਹੈ, ਬਾਈ ਨੇਮ ਕੀਤੀ ਹੈ, ਧਾਰਾਵਾਂ ਵੀ ਲਾਈਆਂ ਨੇ।
ਪਰ ਅਸੀਂ ਇੱਥੇ ਹੀ ਗੱਲ ਨੂੰ ਇਹ ਜਿਹੜਾ ਹੈ ਕਿ ਉਹ ਦੋਸ਼ੀ ਫੜ ਲਏ ਜਈ, ਅਸੀਂ ਉਸ ਦੋਸ਼ੀਆਂ ਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਚਾਹੁੰਦੇ ਆ। ਸਰਕਾਰ ਜਾਂ ਤਾਂ ਆਪਣਾ ਹੱਥ ਜਿਹੜਾ ਉਹ ਕਬੂਲੇ ਵੀ ਹਾਂ ਇਹ ਅਸੀਂ ਕਰਾ ਰਹੇ ਹਾਂ, ਜੇ ਉਹ ਨਹੀਂ ਕਰਾ ਰਹੇ ਸਾਡਾ ਸਿੱਧਾ ਦੋਸ਼ ਸਰਕਾਰ ਤੇ ਆ। ਜੇ ਸਰਕਾਰ ਨਹੀਂ ਕਰਾ ਰਹੀ, Punjab ਸਰਕਾਰ ਤੋਂ ਅਸਲ ਸਾਜ਼ਿਸ਼ ਜਿਹੜੀ ਆ ਉਹਨੂੰ ਨੰਗਾ ਕਰੇ। ਬਾਕੀ ਜੋ ਵੀ ਅਗਲਾ ਪ੍ਰੋਗਰਾਮ ਹੋਵੇਗਾ, ਜਿਸ ਤਰੀਕੇ ਦੇ ਨਾਲ ਵੀ ਸਤਿਗੁਰਾਂ ਦੇ ਸਰੂਪ ਗੋਇੰਦਵਾਲ ਸਾਹਿਬ ਪਹੁੰਚਾਏ ਜਾਣਗੇ, ਉਸ ਤੋਂ ਬਾਅਦ ਜੋ ਵੀ ਇੱਥੇ ਪ੍ਰੋਗਰਾਮ ਉਲੀਕਿਆ ਜਾਵੇਗਾ, ਜੋ ਵੀ ਭਾਈ ਬਲਵੀਰ ਸਿੰਘ ਮੁੱਸਲ ਬੈਠੇ ਆ, ਦਮਦਮੀ ਟਕਸਾਲ ਅਜਨਾਲਾ ਦੇ ਸਿੰਘ ਬੈਠੇ, ਸਾਰਿਆਂ ਨੇ ਰਲ ਮਿਲ ਕੇ ਬੜੇ ਜਾਬਤੇ ਦੇ ਵਿੱਚ ਰਹਿ ਕੇ ਕਿਸੇ ਨੇ ਵੀ ਆਪਾਂ ਇੱਕ ਮੈਂ ਬੇਨਤੀ ਪਹਿਲਾਂ ਤੋਂ ਕਰਦਾ ਆਇਆ, ਜਦੋਂ 10 ਦਿਨ ਅਸੀਂ ਸੜਕਾਂ ਤੇ ਬੈਠੇ ਰਹੇ, ਅਮਨ ਸ਼ਾਂਤੀ ਦੀ ਭਾਵੇਂ ਸਰਕਾਰ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ, ਬੇਇਨਸਾਫੀ ਕੀਤੀ ਹੈ, ਪਰ ਇਹ Punjab ਸਾਡਾ ਹੈ, Punjab ਦੇ ਵਸਿੰਦੇ ਸਾਡੇ ਆ, Punjab ਦੀ ਸਾਰਾ ਜੋ ਵੀ ਇੱਥੇ ਪ੍ਰਾਪਰਟੀ ਹੈ, ਜੋ ਵੀ ਜੋ ਕਾਰੋਬਾਰ ਹੈ ਸਾਡੇ ਹੈ। ਜਿਸ ਤਰ੍ਹਾਂ ਹਰਿਆਣੇ 'ਚ ਘਟਨਾਵਾਂ ਵਾਪਰੀਆਂ, ਇਸ ਤਰ੍ਹਾਂ ਦੀ ਕਿਸੇ ਘਟਨਾ ਨੂੰ ਕਿਸੇ ਨੇ ਅੰਜਾਮ ਨਹੀਂ ਦੇਣਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਧਰਨਿਆਂ ਤੇ ਜਾ ਕੇ, ਅੱਜ ਵੀ ਮੈਂ ਬੇਨਤੀ ਕਰਦਾ ਜਿੱਥੇ ਵੀ Beadbi ਹੋਈ, ਅਸੀਂ ਅਮਨ ਕਾਨੂੰਨ ਨੂੰ ਬਣਾਈ ਰੱਖਣਾ, ਅਮਨ ਸ਼ਾਂਤੀ ਬਣਾਈ ਰੱਖਣੀ ਹੈ ਔਰ ਆਪਸੀ ਭਾਈਚਾਰੇ ਦੇ ਨਾਲ ਸਾਰਿਆਂ ਨੇ ਰਲ ਕੇ ਇਨਸਾਫ ਵਾਸਤੇ ਆਵਾਜ਼ ਨੂੰ ਬੁਲੰਦ ਕਰਨਾ। ਆਪਸੀ ਕੋਈ ਵੀ ਇੱਥੇ ਵਖਰੇਵਾਂ ਨਹੀਂ, ਚਾਹੇ ਕੋਈ ਕਿਸੇ ਜਥੇਬੰਦੀ ਤੋਂ ਆਇਆ, ਚਾਹੇ ਕੋਈ ਕਿਸੇ ਜਥੇਬੰਦੀ ਤੋਂ ਆਇਆ, ਜੋ ਪੰਥ ਨੇ ਕੌਮ ਨੇ ਸੇਵਾ ਲਾਈ ਹੈ ਉਹ ਪੰਥ ਦੀ ਏਕਤਾ ਵਾਸਤੇ ਲਾਈ। ਤੋਂ ਏਕਤਾ ਦੇ ਵਾਸਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹੋਇਆ ਸਾਰੀਆਂ ਸੰਗਤਾਂ ਨੂੰ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਜੋ ਘਟਨਾ ਵਾਪਰੀ ਬੜੀ ਦੁਖਦਾਈ ਹੈ, ਤੁਹਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ, ਪਰ ਸਾਡਾ ਸਿੱਧਾ ਦੋਸ਼ ਸਰਕਾਰ ਤੇ ਹੈ, ਜਾਂ ਸਰਕਾਰ ਸਾਜ਼ਿਸ਼ ਨੂੰ ਨੰਗਿਆ ਕਰੇ ਜਾਂ ਆਪ ਕਬੂਲੇ। ਇਹਨਾਂ ਵਿਚਾਰਾਂ ਦੇ ਨਾਲ ਹੀ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ।